ਹੈਗੀ ਆ ਗੋਭੀ, ਤੇ ਦੇਖੋ ਕਿੰਨੀ ਸੋਹਣੀ ਗੋਭੀ ਆ। ਤਾਂ ਆਪਾਂ ਇਹਦਾ ਬਣਾਉਣ ਲੱਗੇ ਆ ਮਨਚੂਰੀਅਨ, ਤੇ ਮਨਚੂਰੀਅਨ ਬਣਾਉਂਦੇ ਆ। ਇਹਨੂੰ ਹੁਣ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਫਿਰ ਇਹਨੂੰ ਕ੍ਰਸ਼ ਕਰ ਲਾਂਗੇ ਤੇ ਫਿਰ ਆਪਾਂ ਬਣਾਉਂਦੇ ਆ ਮਨਚੂਰੀਅਨ। ਜੀ, ਇਹ ਆਪਾਂ ਕਰ ਲਿਆ ਕ੍ਰਸ਼, ਤੇ ਹੁਣ ਇਹਨੂੰ ਆਪਾਂ ਦੋ ਫੁੱਲ ਸੀ ਬਹੁਤ ਹੀ ਸੋਹਣੇ ਕੂਲੇ ਕੂਲੇ ਜਿਹੇ, ਤੇ ਇਹਨੂੰ ਆਪਾਂ ਕਰ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਬੇਸਣ ਤੇ ਸਾਰਾ ਮਸਾਲੇ ਮਿਕਸ ਕਰਕੇ ਤੇ ਫਿਰ ਆਪਾਂ ਇਹਦਾ ਬਣਾਵਾਂਗੇ ਮਨਚੂਰੀਅਨ। ਗਲਾ ਖਰਾਬ ਹੋਇਆ ਪਿਆ, ਤੇ ਮਨਚੂਰੀਅਨ ਦੀ ਬਣਾਵਾਂਗੇ ਸਬਜ਼ੀ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਦੇ ਬਣਾ ਕੇ ਪੇੜੇ। ਲਓ ਜੀ, ਇਹ ਆਪਾਂ ਕ੍ਰਸ਼ ਕਰ ਲਈ ਗੋਭੀ, ਤੇ ਹੁਣ ਆਪਾਂ ਇਹਦੇ 'ਚ ਪਾ ਦਈਏ ਲੂਣ ਤੇ ਮਾੜੀ ਜਿਹੀ ਪਾਵਾਂਗੇ ਹਲਦੀ, ਤੇ ਆ ਗਈ ਮਿਰਚ, ਆ ਗਈ ਕਸ਼ਮੀਰੀ ਮਿਰਚ ਥੋੜ੍ਹੀ ਜਿਹੀ ਉੱਧਰੋਂ ਪਾਉਣ ਵਾਲੀ ਸੀ ਫਤਿਹ। ਇਹ ਆ ਗਈ ਆਪਣੀ ਕਸ਼ਮੀਰੀ ਲਾਲ ਮਿਰਚ। ਤੇ ਹੁਣ ਆਪਾਂ ਪਾ ਦਾਂਗੇ ਆਹਾ ਜੀਰਾ ਭੁੰਨਿਆ ਹੋਇਆ। ਇਹ ਆ ਗਿਆ ਆਪਣਾ ਚਾਟ ਮਸਾਲਾ, ਤੇ ਇਹ ਆ ਗਈ ਆਪਣੀ ਮਾੜੀ ਜਿਹੀ ਕਾਲੀ ਮਿਰਚ। ਹੁਣ ਆਪਾਂ ਇਹਨੂੰ ਬੇਸਣ ਪਾ ਕੇ ਤੇ ਮਿਕਸ ਕਰਾਂਗੇ। ਆ ਲਿਆਏ ਆਪਾਂ ਬੇਸਣ, ਤੇ ਇਹਦੇ ਆਪਾਂ ਇਸ ਤਰ੍ਹਾਂ ਬੇਸਣ ਪਾ ਕੇ ਮਿਕਸ ਕਰਾਂਗੇ। ਬਿਲਕੁਲ ਸੌਖਾ ਤੇ ਆਸਾਨ ਤਰੀਕਾ। ਦੇਖੋ, ਆਪਾਂ ਨੂੰ ਇੱਦਾਂ ਹੀ ਪਤਾ ਲੱਗ ਜਾਣਾ ਨਾ ਜਦੋਂ ਇੱਦਾਂ ਵੱਟਿਆ ਗਿਆ, ਇੱਦਾਂ ਆਪਾਂ ਵੱਟਣੀਆਂ ਨੇ। ਹਾਂਜੀ, ਇਹ ਆਪਣਾ ਹੋ ਗਿਆ ਹੈ ਤਿਆਰ, ਤੇ ਹੁਣ ਆਪਾਂ ਇਸ ਤਰ੍ਹਾਂ ਇਹਦੇ ਬਣਾ ਕੇ ਤੇ ਰੱਖ ਲਾਂਗੇ ਤੇ ਫਿਰ ਇਹਨਾਂ ਨੂੰ ਫਰਾਈ ਕਰਾਂਗੇ। ਇਸ ਤਰ੍ਹਾਂ ਲਓ ਹੱਥ ਵਿੱਚ ਤੇ ਇਹਨੂੰ ਆਪਾਂ ਸਾਰਿਆਂ ਨੂੰ ਤਿਆਰ ਕਰਕੇ ਤੇ ਰੱਖ ਲੈਂਦੇ ਹਾਂ। ਇਸ ਤਰ੍ਹਾਂ ਸਾਰੇ ਤਿਆਰ ਕਰਕੇ ਤੇ ਰੱਖ ਲਾਂਗੇ।
ਇਹਨਾਂ ਨੂੰ ਤੇ ਫਿਰ ਇਹਨਾਂ ਨੂੰ ਫਰਾਈ ਕਰ ਲਾਂਗੇ ਤੇ ਸਬਜ਼ੀ ਬਣਾ ਲਾਂਗੇ। ਮਨਚੂਰੀਅਨ ਆ, ਮਨਚੂਰੀਅਨ ਦੀ ਸਬਜ਼ੀ ਹੁੰਦੀ ਇੱਕ ਹਿਸਾਬ ਨਾਲ ਵੀ ਉਹਦੀ ਉਸ ਤਰੀਕੇ ਨਾਲ ਉਹਨੂੰ ਤਿਆਰ ਕਰਕੇ ਇਹਦਾ ਜਿਹੜੀ ਤਰੀ ਹੁੰਦੀ ਆ, ਤੇ ਆਪਣਾ ਮਨਚੂਰੀਅਨ ਹੋ ਜਾਏਗਾ ਤਿਆਰ। ਇਸ ਤਰ੍ਹਾਂ ਆਪਾਂ ਸਾਰੇ ਕਰ ਲਾਂਗੇ। ਜੀ, ਇਹ ਆਪਾਂ ਸਾਰੇ ਬਣਾ ਕੇ ਤਿਆਰ ਕਰਕੇ ਰੱਖ ਲਈਆਂ ਤੇ ਇੱਧਰ ਆਪਣਾ ਤੇਲ ਗਰਮ ਹੋ ਰਿਹਾ ਤੇ ਆਪਾਂ ਬਣਾ ਬਣਾ ਕੇ ਤੇ ਫਿਰ ਇਹਨੂੰ ਪੂਰੀ ਤਰ੍ਹਾਂ ਨਾਲ ਤਿਆਰ ਕਰਕੇ ਦਿਖਾਉਂਦੇ। ਇਹ ਆਪਣੇ ਹੋ ਗਏ ਤਿਆਰ ਮਨਚੂਰੀਅਨ ਤੇ ਹੁਣ ਆਪਾਂ ਗਰੇਵੀ ਬਣਾ ਕੇ ਤੇ ਇਹਨੂੰ ਤੜਕਾ ਲਾ ਦਿੰਨੇ ਆ। ਲਓ ਜੀ, ਇਹ ਆਪਾਂ ਲਸਣ ਪਾਇਆ ਤੇ ਲਸਣ ਆਪਣਾ ਭੁੱਜ ਗਿਆ ਵਾ ਤੇ ਹੁਣ ਆਪਾਂ ਪਾ ਦਾਂਗੇ ਪਿਆਜ਼। ਲਸਣ ਨੂੰ ਆਪਾਂ ਕੱਟ ਲਿਆ ਸੀਗਾ ਤੇ ਇਹ ਆਪਾਂ ਪਾ ਦਿੱਤਾ ਪਿਆਜ਼। ਤੇ ਆਪਾਂ ਪਿਆਜ਼ ਪਾ ਦਾਂਗੇ, ਪਿਆਜ਼ ਨੂੰ ਭੁੰਨ ਕੇ ਫਿਰ ਆਪਾਂ ਨੂੰ ਜੇ ਆਪਾਂ ਬਣਾਉਣਾ ਆ ਦੇਸੀ ਸਟਾਈਲ ਨਾਲ ਤੇ ਥੋੜ੍ਹਾ ਜਿਹਾ ਕੋਰਨਫਲੋਰ ਦੀ ਲੋੜ ਪਈ ਤੇ ਬਣਾਵਾਂਗੇ, ਨਹੀਂ ਤੇ ਆਪਾਂ ਇਹ ਜਿਸ ਤਰ੍ਹਾਂ ਇਹ ਸਿੰਪਲ ਤਰੀਕੇ ਨਾਲ ਤਿਆਰ ਕੀਤੇ ਆ, ਇਸੇ ਤਰ੍ਹਾਂ ਹੀ ਆਪਾਂ ਇਹਦੀ ਗਰੇਵੀ ਵੀ ਤਿਆਰ ਕਰਨੀ ਹੈ ਤੇ ਜਿਹਦੇ ਨਾਲ ਆਪਣੀ ਸਿਹਤ ਦਾ ਵੀ ਕੋਈ ਨੁਕਸਾਨ ਨਾ ਹੋਵੇ, ਜ਼ਿਆਦਾ ਆਪਾਂ ਫਾਸਟ ਜਾਂ ਮਤਲਬ। ਇਹ ਆਪਣੀ ਗਰੇਵੀ ਦੇਖੋ, ਗਰੇਵੀ ਆਪਣੀ ਬਿਲਕੁਲ ਬਣ ਕੇ ਹੋ ਗਈ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮਨਚੂਰੀਅਨ। ਤੇ ਤੁਸੀਂ ਦੱਸੋ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਲੁੱਕ ਦੱਸੋ ਕਿਵੇਂ ਦੀ ਬਣੀ। ਲਓ ਜੀ, ਦੇਖੋ ਮਨਚੂਰੀਅਨ ਤੇ ਦੱਸੋ ਕਿਵੇਂ ਦਾ ਬਣਿਆ ਤੇ ਆਜੋ ਆਪਾਂ ਸਾਰੇ ਜਣੇ ਰਲ ਕੇ ਖਾਈਏ ਤੇ ਸਰਵ ਕਰੀਏ ਇਹਨੂੰ। ਤੇ ਇਹ ਮਨਚੂਰੀਅਨ ਬਹੁਤ ਹੀ ਵਧੀਆ ਬਣਿਆ ਜੀ।